ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਉਧਰ ਕਵਲ ਦੇ ਫੁੱਫੜ ਫੋਨ ਲਾ ਦਿੰਦੇ ਨੇ ਤੇ ਦੂਜੀ ਸਾਈਡ ਤੇ ਵਿੱਕੀ ਆਪਣੀ ਸੱਸ ਨੂੰ, ਤੇ ਦੋਨੇ ਜਾਣੇ ਹੀ ਆਪੋ ਆਪਣੀਆਂ ਗੱਲਾਂ ਦੱਸਣ ਲੱਗ ਜਾਂਦੇ ਨੇ। ਵਿੱਕੀ ਦੀ ਸੱਸ ਉਧਰ ਗੱਲਾਂ ਸੁਣ ਕੇ ਉਸਨੂੰ ਗੁੱਸਾ ਆ ਰਿਹਾ ਹੁੰਦਾ ਏ ਤੇ ਉਧਰ ਹੀ ਕਵਲ ਦੇ ਡੈਡੀ ਨੂੰ ਵੀ ਗੁੱਸਾ ਆ ਰਿਹਾ ਹੁੰਦਾ, ਕਿਉਂਕਿ ਜਿਹੜੀਆਂ ਗੱਲਾਂ ਉਹ ਸੁਣਦੇ ਨੇ ਪ੍ਰੀਤ ਬਾਰੇ ਕਿ ਪ੍ਰੀਤ ਦੇ ਨਾਲ ਵਿੱਕੀ ਕਿੱਦਾਂ ਦਾ ਵਿਵਹਾਰ ਕਰ ਰਿਹਾ ਏ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਦਾ ਏ। ਤੇ ਇਹਨਾਂ ਦਾ ਫੋਨ ਕੱਟਣ ਤੋਂ ਬਾਅਦ ਪਹਿਲਾਂ ਤਾਂ ਆਪਣੇ ਘਰ ਵਿੱਚ ਹੀ ਪੂਰਾ ਕਲੇਸ਼ ਹੁੰਦਾ ਏ। ਪ੍ਰੀਤ ਦੀ ਮੰਮੀ ਨੇ ਵੀ ਜੋ ਗੱਲਾਂ ਵਿੱਕੀ ਨੇ ਉਸਦੇ ਦਿਮਾਗ ਵਿੱਚ ਭਰੀਆਂ ਹੁੰਦੀਆਂ ਨੇ, ਉਹਨਾਂ ਨੂੰ ਸੁਣ ਕੇ ਤੇ ਉਹ ਸੋਚਦੀ ਆ ਕਿ ਵਿੱਕੀ ਨੇ ਜੋ ਕਹਿ ਦਿੱਤਾ ਉਹੀ ਸੱਚ ਆ। ਤੇ ਉਧਰ ਕਵਲ ਦੇ ਡੈਡੀ ਨੇ ਵੀ ਜਿਹੜੀਆਂ ਗੱਲਾਂ ਸੁਣੀਆਂ, ਉਹਨਾਂ ਨੂੰ ਲੱਗਦਾ ਕਿ ਜੋ ਉਹਨਾਂ ਨੇ ਕਿਹਾ ਉਹ ਸੱਚ ਏ, ਪਰ ਸੱਚ ਤਾਂ ਉਹੀ ਹੁੰਦਾ ਏ। ਪਰ ਵਿੱਕੀ ਤੇ ਉਸਦੀ ਮੰਮੀ ਬੜੇ ਚਲਾਕ ਨੇ, ਝੂਠ ਸੱਚ ਬੋਲ ਕੇ ਪ੍ਰੀਤ ਦੀ ਮੰਮੀ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ। ਤੇ ਕਵਲ ਦੇ ਡੈਡੀ ਨੇ ਵੀ ਫੈਸਲਾ ਲਿਆ ਹੈ ਕਿ ਇਸ ਵਾਰ ਮੈਂ ਗੱਲ ਆਰ ਪਾਰ ਲਾ ਕੇ ਹੀ ਰਵਾਂਗਾ, ਬਹੁਤ ਟਾਈਮ ਹੋ ਗਿਆ ਇਹਨਾਂ ਦੀਆਂ ਸੁਣਦਿਆਂ। ਤੇ ਕਵਲ ਵੀ ਇਹੀ ਫੈਸਲਾ ਕਰਦਾ, ਆਪਣੇ ਡੈਡੀ ਨੂੰ ਇਹ ਕਹਿੰਦਾ ਹੈ ਕਿ ਜੇਕਰ ਪ੍ਰੀਤ ਨੂੰ ਬਹੁਤ ਤੰਗ ਕਰ ਰਹੇ ਨੇ, ਪ੍ਰੀਤ ਨੇ ਜੇ ਸਾਡਾ ਸਾਥ ਦਿੱਤਾ, ਸਾਡੇ ਵੱਲ ਦੀ ਗੱਲ ਕੀਤੀ, ਫਿਰ ਪ੍ਰੀਤ ਨੂੰ ਆਪਾਂ ਨਾਲ ਹੀ ਲੈ ਆਵਾਂਗੇ। ਆਪਣੇ ਵੱਲੋਂ ਵਿੱਕੀ ਤਾਂ ਪੂਰੀ ਚਲਾਕੀ ਕਰਦਾ ਏ ਕਿ ਮੈਂ ਤਾਂ ਸਾਰੀਆਂ ਗੱਲਾਂ ਦੱਸ ਕੇ ਸੱਚਾ ਬਣ ਗਿਆ, ਪਰ ਉਸਨੂੰ ਨਹੀਂ ਪਤਾ ਕਿ ਕਵਲ ਹੋਣਾਂ ਦੇ ਅੱਗੇ ਬੜੇ ਭੇਦ ਖੁੱਲ੍ਹੇ ਹੋਏ ਨੇ। ਜਿਵੇਂ ਕਿ ਗੱਡੀ ਵਾਲਾ ਵੀ ਉਹ ਲੱਗਦਾ ਸੀ ਕਿ ਮੈਂ ਇਹਨਾਂ ਨੂੰ ਬੇਵਕੂਫ ਬਣਾਇਆ। ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੁੰਦਿਆਂ ਵੀ ਉਹ ਇਹ ਗੱਲ ਨਹੀਂ ਛੇੜਦੇ ਸੀ, ਕਿਉਂਕਿ ਉਹ ਸੋਚਦੇ ਸੀ ਕਿ ਸਾਡੀ ਕੁੜੀ ਦਾ ਘਰ ਖਰਾਬ ਹੋਵੇਗਾ। ਪਰ ਜਦ ਉਹ ਸਾਰੇ ਜਾਣੇ ਇਕੱਠੇ ਹੁੰਦੇ ਆ ਤੇ ਇੱਕ ਇੱਕ ਗੱਲ ਖੁੱਲ੍ਹਦੀ ਆ ਤੇ ਵਿੱਕੀ ਝੂਠਾ ਪੈਣ ਲੱਗ ਪੈਂਦਾ ਹੈ, ਜਿਸ ਕਰਕੇ ਵਿੱਕੀ ਗੱਲਾਂ ਬਦਲਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਿ ਉਸਦੀ ਮਾਂ ਵੀ ਰੌਲਾ ਰੱਪਾ ਪਾਉਣ ਲੱਗ ਪੈਂਦੀ ਆ ਤੇ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਨੇ ਪਹਿਲਾਂ ਵਾਂਗ, ਤਾਂ ਜੋ ਵਿੱਕੀ ਸੱਚਾ ਬਣ ਸਕੇ ਤੇ ਕਲੇਸ਼ ਵਿੱਚ ਗੱਲ ਨਾ ਇੱਧਰ ਲੱਗ ਸਕੇ ਨਾ ਉੱਧਰ ਲੱਗ ਸਕੇ। ਤੇ ਇਹ ਗੱਲਾਂ ਪਰ ਇਸ ਟਾਈਮ ਕਵਲ ਦਾ ਡੈਡੀ ਨਹੀਂ ਹੋਣ ਦਿੰਦਾ। ਉਹ ਇਹ ਕਹਿੰਦਾ ਹੈ ਕਿ ਜਿੰਨੇ ਬੋਲਣਾ ਹੈ, ਇੱਕ ਜਾਣੇ ਨੇ ਬੋਲਣਾ ਹੈ ਤੇ ਮੈਂ ਉਸਦੀ ਗੱਲ ਸੁਣਾਂਗਾ, ਬਾਅਦ ਵਿੱਚ ਦੂਜੇ ਜਾਣੇ ਦੀ। ਉਹਨਾਂ ਨੂੰ ਪਤਾ ਤਾਂ ਹੁੰਦਾ ਹੈ ਕਿ ਸੱਚਾ ਕੌਣ ਤੇ ਝੂਠਾ ਕੌਣ, ਪਰ ਫਿਰ ਵੀ ਉਹ ਬੜੇ ਸਲੀਕੇ ਨਾਲ ਗੱਲ ਕਰਦੇ ਨੇ ਤੇ ਰੌਲਾ ਰੱਪਾ ਪਾਉਣ ਤੋਂ ਰੋਕਦੇ ਨੇ। ਤੇ ਇਹ ਵੀ ਕਹਿੰਦੇ ਆ ਕਿ ਜੇਕਰ ਤੁਸੀਂ ਰੌਲਾ ਰੱਪਾ ਪਾਇਆ ਤਾਂ ਫਿਰ ਸਾਨੂੰ ਪਤਾ ਲੱਗ ਹੀ ਜਾਣਾ ਹੈ ਕਿ ਕਸੂਰਵਾਰ ਕੌਣ ਹੈ ਤੇ ਅਸੀਂ ਪ੍ਰੀਤ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗੇ। ਪ੍ਰੀਤ ਜਦ ਸਾਰਾ ਸੱਚ ਦੱਸਦੀ ਆ ਤੇ ਫਿਰ ਕਵਲ ਤੇ ਉਸਦੇ ਡੈਡੀ ਨੂੰ, ਉਸਦੀ ਮੰਮੀ ਨੂੰ ਵੀ ਯਕੀਨ ਹੋ ਜਾਂਦਾ ਹੈ, ਪਰ ਉਸਦੀ ਮੰਮੀ ਬੜੀ ਹੈਰਾਨ ਹੁੰਦੀ ਆ ਕਿ ਪ੍ਰੀਤ ਸੋਨੂ ਹੁਣਾਂ ਦੇ ਪਿੱਛੇ ਲੱਗ ਚੁੱਕੀ ਆ, ਸ਼ਾਇਦ ਇਹ ਤਾਂ ਵਿੱਕੀ ਹੋਣਾਂ ਬਾਰੇ ਸਾਰਾ ਕੁਛ ਬੋਲ ਰਹੀ ਆ। ਤੇ ਉਹ ਪ੍ਰੀਤ ਨੂੰ ਗੁੱਸੇ ਨਾਲ ਬੋਲਦੀ ਆ ਕਿ ਤੂੰ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਘਰ ਬਰਬਾਦ ਨਾ ਕਰ। ਸੋ ਹੁਣ ਦੇਖਾਂਗੇ ਕੀ ਹੋਵੇਗਾ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।